ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ ਹੀ ਆ। ਲੇਡੀ ਸ਼ਰਟ ਕਿਵੇਂ ਕੱਟਣੀ ਆ, ਕਿੰਨਾ ਨਾਪ ਆ, ਕਿੰਨਾ ਮੋਢਾ ਪਾਉਣਾ ਹਨਾ, ਕਿੰਨਾ ਤੀਰਾ ਵੱਧ ਘੱਟ ਰੱਖਣਾ, ਉਹ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਸਮਝਾਉਂਗਾ। ਫਿਰ ਵੀ ਜੇ ਕਿਤੇ ਕੋਈ ਚੀਜ਼ ਰਹਿ ਜਾਂਦੀ ਆ ਹਨਾ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਲਿਆ ਕਰੋ। ਬਸ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਦਿਨੇ ਵੀ ਕਿਸੇ ਭੈਣ ਨੇ ਫੋਨ ਨਹੀਂ ਲਾਉਣਾ ਗਾ। ਜਿਵੇਂ ਲੰਬਾਈ ਆ ਇਸ ਭੈਣ ਦੀ 44 ਇੰਚ, ਹੁਣ ਆਪਾਂ 42 ਰੱਖਣੀ ਆ। ਇਹ ਇਹਨਾਂ ਨੇ ਪਲਾਜੋ ਦੇ ਨਾਲ ਕਰਾਈ ਹੋਈ ਹੈ, 44 ਲੰਬਾਈ ਆ। ਹੁਣ ਆਪਾਂ ਇਹਨੇ ਲੰਬਾਈ ਆ ਉਹ ਧਿਆਨ ਰੱਖਾਂਗੇ, ਆਪਾਂ 42 ਰੱਖਾਂਗੇ। ਬਾਂਹ ਕਿੰਨੀ ਆ? 18, ਮੂਹਰੀ 10.5। ਇਸੇ ਤਰ੍ਹਾਂ ਹੀ ਤੀਰਾ ਇਹਨਾਂ ਦਾ 12.5, ਉੱਪਰੋਂ ਛਾਤੀ ਤਿਆਰ ਆ 19.5 ਆ, ਕਮਰ 16.5, ਹਿੱਪ ਹੈਗੀ ਤਿਆਰ 20.5। ਇਹ ਆਪਣੇ ਕੋਲੇ ਸਾਰਾ ਨਾਪ ਤਿਆਰ ਹੀ ਹੁੰਦਾਗਾ। ਪਲੋਈਆਂ ਪਲੇਟਾਂ ਜਿਹਨੂੰ ਕਹਿੰਦੇ ਆਪਾਂ ਜਾਂ ਚੋਣਾਂ ਕਹਿੰਦੇ, ਉਹ 11 ਤੇ ਆ। ਤੇ ਜਿਹੜਾ ਮੋਢਾ ਤਿਆਰ ਆ ਉਹ 17.5, ਅਗਲਾ ਗਲਾ 6.5 ਆ, ਬੈਕ ਗਲਾ 7 ਆ, ਕੂਹਣੀ 14 ਤੇ ਸਾਈਡ ਸਿਲਾਈ ਹੈਗੀ 15। ਠੀਕ ਆ। ਫਿਰ ਵੀ ਜੇ ਇਹ ਨਾਪ ਦੀ ਤੁਹਾਨੂੰ ਨਾ ਸਮਝ ਆਵੇ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਾਂ WhatsApp ਤੇ ਜਾ ਕੇ ਫੋਟੋ ਮੰਗਵਾ ਕੇ ਤੁਸੀਂ ਕੁਝ ਵੀ ਦੇਖਣਾ ਹੋ ਦੇਖ ਸਕਦੇ ਹੋ। ਠੀਕ ਆ। ਤੇ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਾਉਣਾ ਹੁੰਦਾ ਹਨਾ, ਉਹ ਮੈਨੂੰ ਹੈਲੋ ਹਾਈ ਭੇਜ ਦਿਆ ਕਰੋ, ਮੈਂ ਗਰੁੱਪ ਦੇ ਵਿੱਚ ਉਹ ਸਮਝ ਕੇ ਫਿਰ ਆਪੇ ਨੰਬਰ ਐਡ ਕਰ ਲੈਂਦਾ ਹੁੰਦਾ। ਤੇ ਬਾਕੀ ਸਿਖਾਉਣ ਦੀ ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਸੇਵਾ। ਜਿਵੇਂ ਜਿਵੇਂ ਆਪਣੇ ਕੋਲ ਟਾਈਮ ਬਚਦਾ ਉਵੇਂ ਸਿਲਾਈ ਦੀ ਵੀਡੀਓ ਪਾਉਂਦਾ ਰਹਿੰਦਾ ਮੈਂ। ਤੇ ਜਿਹੜੀਆਂ ਭੈਣਾਂ ਦਾ ਫੋਨ ਚੱਕਿਆ ਨਹੀਂ ਜਾਂਦਾ ਹਨਾ, ਕਿਉਂਕਿ ਦਿਨੇ ਫੋਨ ਨਾ ਲਾਇਆ ਕਰੋ ਤਾਂ ਵਧੀਆ, ਸ਼ਾਮ ਨੂੰ 8 ਵਜੇ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਫੋਨ ਕਰਨ ਦੀ। ਦਿਨੇ ਜਦੋਂ ਫੋਨ ਆਪੇ ਚੱਕ ਵੀ ਲਵਾਂ ਭੁੱਲ ਭੁਲੇਖੇ ਤਾਂ ਆਪਣੀ ਗੱਲ ਨਹੀਂ ਹੁੰਦੀ। ਠੀਕ ਆ। ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਲਾਉਣਾ, ਬੇਨਤੀ ਹੋਈ ਹੱਥ ਬੰਨ੍ਹ ਕੇ। ਤਾਂ ਆਜੋ ਆਪਾਂ ਇਸ ਸੂਟ ਦੇ ਪਾਈਪਿੰਗ ਕੱਢਣੀ ਆ। ਜਿਹੜੇ ਸੂਟ ਦੇ ਆਪਾਂ ਪਾਈਪਿੰਗ ਕੱਢਣੀ ਹੁੰਦੀ ਉਹਨੂੰ ਤੁਸੀਂ ਘੇਰੇ ਤੋਂ 4 ਇੰਚ ਵੱਧ ਰੱਖਿਆ ਕਰੋ, ਇਹ ਚੀਜ਼ ਦਾ ਧਿਆਨ ਰੱਖਣਾ। ਆਮ ਆਪਾਂ 3 ਇੰਚ ਵੱਧ ਰੱਖਣਾ, ਜੇ ਪਾਈਪਿੰਗ ਕੱਢਣੀ ਹੈ ਫਿਰ 4 ਇੰਚ ਵੱਧ। ਠੀਕ ਆ। ਤਾਂ ਕਿੰਨਾ ਇਸ ਭੈਣ ਦਾ ਘੇਰਾ? 20.5, ਹਿੱਪ ਵੀ 20.5 ਹੈ, 20.5 ਤੇ 4 24.5। ਹੁਣ ਆਪਾਂ 24.5 ਤੇ ਨਿਸ਼ਾਨ ਲਾਵਾਂਗੇ। ਇੱਕ ਵਾਰੀ ਪ੍ਰੈਸ ਗਰਮ ਲਾ ਲੈਂਦੇ ਆ, ਜੇ ਲੋੜ ਪਈ ਫਿਰ ਨਾਲ ਨਾਲ ਪ੍ਰੈਸ ਆਪਾਂ ਮਾਰੀ ਚੱਲਾਂਗੇ। ਕਿਸੇ ਵੀ ਚੀਜ਼ ਦੀ ਸਮਝ ਨਹੀਂ ਨਾ ਆਉਂਦੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਉਵੇਂ ਦੇ ਕਮੈਂਟ ਕਰਿਆ ਕਰੋ, ਫਿਰ ਮੇਰੇ ਉਹ ਚੀਜ਼ ਧਿਆਨ ਚ ਆਉਂਦੀ ਹੈ, ਫਿਰ ਉਹ ਚੀਜ਼ਾਂ ਨੂੰ ਮੈਂ ਦੇਖ ਕੇ ਅੱਗੇ ਵੀਡੀਓ ਬਣਾਉਂਦਾ ਰਹਿੰਦਾ ਹਨਾ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੱਧ ਕਮੈਂਟ ਕਰਿਆ ਕਰੋ, ਫਿਰ ਮੈਂ ਉਹ ਤੁਹਾਡੇ ਕਮੈਂਟ ਪੜ੍ਹ ਕੇ ਉਹਨੂੰ ਦੇਖ ਕੇ ਉਵੇਂ ਦੀ ਵੀਡੀਓ ਬਣਾਉਣਾ ਗਾ।
20.5 ਤੇ 4 24.5, ਯਾਨੀ ਕਿ 12.25। ਇੱਥੋਂ ਵੀ 12.25, ਇੱਥੋਂ ਵੀ 12.25। ਲੰਬਾਈ ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀ ਵੀ ਆਪਾਂ 2 ਇੰਚ ਘੱਟ ਕਰਨੀ ਹੈ ਇਸ ਭੈਣ ਦੀ, 42 ਲੰਬਾਈ ਕਰਨੀ ਆ ਤੇ 3 ਇੰਚ ਆਪਾਂ ਰੱਖਾਂਗੇ ਵੱਧ, 42 ਤੇ 3 45। ਆ ਲਓ 45 ਹੋ ਗਿਆ ਨਾ ਇੱਥੇ, ਇਹ ਇੱਥੇ 45, 42 ਤੇ 3 45। ਕੈਮਰਾ ਨੇੜੇ ਕਰਕੇ ਦਿਖਾ ਦਿਓ, ਠੀਕ ਆ। ਹੁਣ ਆ ਗਈ ਤੀਰੇ ਦੀ ਗੱਲ। ਬਹੁਤ ਸਾਰੀਆਂ ਭੈਣਾਂ ਇੱਥੇ ਉਲਝ ਜਾਂਦੀਆਂ ਵੀ ਤੀਰਾ ਕਿੰਨਾ ਵੱਧ ਰੱਖਣਾ ਹਨਾ, ਕਿਹਦੇ ਕਿੰਨਾ ਵੱਧ ਰੱਖਣਾ। ਜਿਵੇਂ ਇਸ ਭੈਣ ਦਾ ਤੀਰਾ 12.5 ਹੈਗਾ, ਆ ਦੇਖੋ 6.25 ਹੈ ਨਾ, ਤਾਂ ਇਹਨਾਂ ਦਾ ਜਿਹੜਾ ਗਲਾ ਉਹ ਬਾਹਲਾ ਵੱਡਾ ਵੀ ਨਹੀਂ, ਬੈਕ ਵਾਲਾ ਬਾਹਲਾ ਛੋਟਾ ਵੀ ਨਹੀਂ। ਆਪਾਂ 6.25 ਆ, ਆਪਾਂ ਇਹਨੂੰ 6.5 ਰੱਖ ਲਿਆ, ਠੀਕ ਆ। ਨਾ ਹੀ ਬਾਹਲਾ ਵੱਧ ਕੀਤਾ ਨਾ ਹੀ ਬਾਹਲਾ ਘੱਟ, ਵੀ 6.25 ਹੈਗਾ, 3 ਸੂਤ ਵੱਧ ਕਰ ਲਿਆ। ਇਸੇ ਤਰ੍ਹਾਂ ਹੀ ਨੀਚੇ ਨੂੰ ਆ ਸਿੱਧਾ ਨਿਸ਼ਾਨ ਖਿੱਚ ਲਿਆ ਕਰੋ ਪਹਿਲਾਂ ਇੱਥੋਂ। ਛਾਤੀ ਜਿਵੇਂ ਹੁਣ ਇਹਨਾਂ ਦੀ ਉੱਪਰੋਂ 19.5, ਆਪਾਂ ਕਿੰਨਾ ਪਾਵਾਂਗੇ ਇਹਨਾਂ ਨੂੰ 20 ਤੱਕ ਤੁਸੀਂ 7 ਇੰਚ ਪਾ ਸਕਦੇ ਹੋ। ਜੇ ਛਾਤੀ 20 ਤੋਂ ਵੱਧ ਹੀ ਹੈ ਫਿਰ ਤੁਸੀਂ ਘੱਟ ਕਰ ਲਿਆ ਕਰੋ, ਫਿਰ 6.5 ਕਰ ਲਿਆ ਕਰੋ ਜੇ 22 ਛਾਤੀ ਹੁੰਦੀ ਨਾ, ਕਿਉਂਕਿ ਆਹ ਗਲਾਈ ਤੋਂ ਵੱਧ ਜਾਂਦੀ ਫਿਰ ਮੋਢਾ ਵੱਡਾ ਹੋਣ ਲੱਗ ਜਾਂਦਾ। ਬਸ ਥੋੜਾ ਹੀ ਫਾਰਮੂਲਾ ਛੋਟਾ ਜਿਹਾ ਸੌਖਾ ਜਿਹਾ ਹਨਾ। ਜਿਹੜੀਆਂ ਭੈਣਾਂ ਸਮਝ ਆ ਜਾਂਦੀ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ, ਜਿਨ੍ਹਾਂ ਦੇ ਨਹੀਂ ਆਉਂਦੀ ਤਾਂ ਵੀ ਦੱਸ ਦਿਆ ਕਰੋ, ਕੋਈ ਸੰਗਣ ਵਾਲੀ ਗੱਲ ਨਹੀਂ ਹਨਾ ਵੀ ਬਾਈ ਮੋਢੇ ਦਾ ਸਾਨੂੰ ਪਤਾ ਨਹੀਂ ਲੱਗਿਆ, ਦੁਬਾਰੇ ਦੱਸ ਦਿਓ। ਤਾਂ ਹੁਣ ਆਪਾਂ 19.5 ਤੇ ਨਿਸ਼ਾਨ ਲਾਵਾਂਗੇ। ਆ ਲਓ ਇੱਥੇ 19.5 ਤੇ ਆਹ ਆਪਾਂ ਰੱਖਾਂਗੇ 2 2.25 ਇੰਚ ਵੱਧ ਦਬਾ। ਸਾਈਡ ਸਿਲਾਈ ਲਾਜ਼ਮੀ ਮਿਣਿਆ ਕਰੋ, ਜਿਵੇਂ ਇਸ ਭੈਣ ਦੀ ਸਾਈਡ ਸਿਲਾਈ 15, ਆਪਾਂ ਇੱਥੋਂ ਲਾਵਾਂਗੇ 16 ਇੰਚ ਤੇ। ਕੁਛ ਦਬਾਅ ਆਊਗਾ, ਕੁਛ ਪਲੇਟ ਪੈ ਜਾਊਗੀ, ਪਲੋਈ ਪੈ ਜਾਊਗੀ, ਤਾਂ ਆਪਣੀ ਜਿਹੜੀ ਸਾਈਡ ਸਿਲਾਈ ਆ ਉਹ ਬਣ ਕਰਕੇ 15 ਰਹਿ ਜਾਊਗੀ, ਠੀਕ ਆ। ਇੱਥੋਂ ਆਪਾਂ ਨੇ ਨਿਸ਼ਾਨ ਲਾਏ ਹੋਏ ਹੀ ਆ ਸਾਰੇ। ਆ ਮੈਂ ਤੁਹਾਨੂੰ ਸਾਰੇ ਨਿਸ਼ਾਨ ਚੱਕ ਕੇ ਦਿਖਾ ਦਿੰਦਾ, ਮਿਣ ਕੇ ਵੀ ਦਿਖਾ ਦੂੰਗਾ ਤੁਹਾਨੂੰ, ਸੌਖਾ ਹੋ ਜੇ ਹਨਾ। ਤਾਂ ਕਿ ਕਈ ਭੈਣਾਂ ਪੁੱਛਦੇ ਵੀ ਆਹ ਤੁਸੀਂ ਬਾਈ ਕਿੰਨਾ ਰੱਖਦੇ ਹੋ, ਤਾਂ ਮੇਰੇ ਇਹ 1 ਇੰਚ ਹੁੰਦਾ ਇੱਥੋਂ, ਠੀਕ ਆ। ਆਹ ਗੈਪ 1 ਇੰਚ। ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਵੀ ਤੁਹਾਨੂੰ ਪੂਰੀ ਬਰੀਕੀ ਦੇ ਵਿੱਚ ਸਮਝ ਆ ਜੇ, ਪਰ ਕਈ ਵਾਰੀ ਕੋਈ ਥੋੜੀ ਗੱਲ ਨਹੀਂ ਸਮਝ ਆਉਂਦੀ ਨਾ, ਕੋਲੇ ਗੱਲ ਹੋਰ ਹੁੰਦੀ ਆ, ਫੋਨ ਤੇ ਫਿਰ ਵੀ ਉਨੀ ਗੱਲ ਦੀ ਸਮਝ ਨਹੀਂ ਆਉਂਦੀ। ਫਿਰ ਤੁਸੀਂ ਕੀ ਕਰਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਬਾਈ ਸਾਨੂੰ ਜਾਂ ਸਲਵਾਰ ਦੀ ਸਮਝ ਨਹੀਂ ਆਈ, ਜਾਂ ਮੋਢੇ ਦੀ ਨਹੀਂ ਸਮਝ ਆਈ, ਜਾਂ ਤੀਰੇ ਦੀ ਨਹੀਂ ਆਈ ਹਨਾ। ਫਿਰ ਮੈਂ ਉਵੇਂ ਦੀ ਵੀਡੀਓ ਤੇ ਪੂਰੇ ਧਿਆਨ ਦੇ ਨਾਲ ਵੀਡੀਓ ਬਣਾਉਣਾ ਹੈਗਾ। ਬਾਕੀ ਜਦੋਂ ਵੀ ਸੂਟ ਨੂੰ ਜੜਨਾ, ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਆ, ਕੁੜਤੀ ਵਾਲਾ ਪਾਸਾ ਉੱਪਰ, ਬਾਂਹ ਵਾਲਾ ਪਾਸਾ ਥੱਲੇ, ਇਹ ਚੀਜ਼ ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ। ਵੈਸੇ ਕੁੜਤੀ ਵਾਲਾ ਪਾਸਾ ਉੱਤੇ ਰੱਖਿਆ ਕਰੋ, ਬਾਂਹ ਵਾਲਾ ਪਾਸਾ ਥੱਲੇ ਰੱਖਿਆ ਕਰੋ ਜਦੋਂ ਤੁਸੀਂ ਬਾਂਹ ਵਗੈਰਾ ਜੜਨੀ ਆ। ਤੇ ਕਈ ਭੈਣਾਂ ਪੁੱਛਦੀਆਂ ਵੀ ਜਦੋਂ ਆਪਣਾ ਆਹ ਵਾਲੀਆਂ ਸਲਾਈਆਂ ਆਪਾਂ ਆਹ ਟੱਕ ਨਾਲ ਟੱਕ ਮਿਲਾ ਕੇ ਨਾ ਬਾਅਦ ਘਾਟ ਬਾਈ ਉੱਪਰ ਉੱਤੇ ਕੱਢਣੀ ਕਿ ਥੱਲੇ ਕੱਢਣੀ ਹੈ, ਟੱਕਾਂ ਨਾਲ ਟੱਕ ਮਿਲਾ ਕੇ ਬਾਅਦ ਘਾਟ ਇੱਥੇ ਕੱਢਿਆ ਕਰੋ। ਜਿਹੜਾ ਬਈ ਲੜ ਵੱਧ ਗਿਆ ਉਹਨੂੰ ਛਾਂਟ ਪਾ ਕੇ ਇੱਕੋ ਜਿਹਾ ਕਰ ਲਿਆ ਕਰੋ। ਇਹ ਚੀਜ਼ ਧਿਆਨ ਰੱਖਿਆ ਕਰੋ। ਯਾਨੀ ਸਾਰੀ ਵੀਡੀਓ ਤੁਸੀਂ ਫੁੱਲ ਦੇਖਿਆ ਕਰੋ, ਸਾਰੀ ਵੀਡੀਓ ਦੇ ਵਿੱਚ ਕੋਈ ਨਾ ਕੋਈ ਕੰਮ ਦੀ ਚੀਜ਼ ਤੁਹਾਨੂੰ ਮਿਲ ਹੀ ਜਾਂਦੀ ਆ।
ਕੰਨੀ ਛੱਡ ਕੇ ਕੱਟਾਂਗੇ ਆਪਾਂ। ਬਾਕੀ ਜਿਵੇਂ ਮੈਂ ਕੁੜਤਿਆਂ ਦੀ ਪੇਸਟਿੰਗ ਦੀ ਵੀਡੀਓ ਪਾਤੀ, ਇਸੇ ਤਰ੍ਹਾਂ ਹੀ ਇੱਕ ਦਿਨ ਗਲਾ ਪੇਸਟਿੰਗ ਕਰਕੇ ਵੀਡੀਓ ਪਾ ਦੂੰ, ਬੈਕ ਗਲਾ ਕੱਟ ਕੇ ਦਿਖਾ ਦੂੰ, ਫਿਰ ਤੁਹਾਨੂੰ ਸੌਖਾ ਹੋ ਜਾਊਗਾ, ਹਨਾ। ਬਾਕੀ ਚੈਨਲ ਨੂੰ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਨਾ, ਉਹ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ ਕਿ ਸਾਰੀਆਂ ਵੀਡੀਓ ਤੁਹਾਡੇ ਕੋਲੇ ਆਉਣ ਲੱਗ ਜਾਣ। ਕਿਉਂਕਿ ਆਪਣੇ ਦੋ ਚੈਨਲ ਆ, ਜਿਹੜੀਆਂ ਭੈਣਾਂ ਕੋਲੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਉਹ WhatsApp ਤੇ ਜਾ ਕੇ ਮੰਗ ਲਿਆ ਕਰੋ, ਜਾਂ ਤੁਸੀਂ ਆਪਦਾ ਨੰਬਰ ਹੀ ਗਰੁੱਪ ਦੇ ਵਿੱਚ ਐਡ ਕਰਵਾ ਲਓ, ਫਿਰ ਦੋਨੇ ਵੀਡੀਓ ਤੁਹਾਡੇ ਕੋਲੇ ਆਪਦੀ ਆਪ ਹੀ ਆਉਣ ਲੱਗ ਜਾਣਗੀਆਂ, ਹਨਾ। ਬਸ ਤੁਸੀਂ WhatsApp ਤੇ ਕੁਝ ਨਹੀਂ ਕਰਨਾ, ਬੋਲ ਕੇ ਭੇਜ ਸਕਦੇ ਹੋ, ਲਿਖ ਕੇ ਭੇਜ ਸਕਦੇ ਹੋ, ਲਿਖ ਕੇ ਵੀ ਮੈਨੂੰ ਸਮਝ ਆ ਜਾਊਗੀ, ਹਨਾ। ਬਾਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਦਿਓ, ਸਾਨੂੰ ਦੋਨੇ ਚੈਨਲਾਂ ਦੀ ਵੀਡੀਓ ਚਾਹੀਦੀਆਂ ਹੁੰਦੀਆਂ, ਹਨਾ। ਉਹਦੇ ਵਿੱਚ ਕੁੜਤੇ ਪਜਾਮੇ ਦੀ ਵੀਡੀਓ ਵੀ ਮਿਲੂਗੀ ਤੁਹਾਨੂੰ, ਸਿਲਾਈ ਦੀ ਮਿਲ ਜੂਗੀ, ਸਾਰਾ ਕੁਝ ਮਿਲ ਜੂਗਾ। ਚਲੋ ਆਪਾਂ ਇੱਕ ਵਾਰੀ ਫਿਰ ਚੈੱਕ ਕਰਾਂਗੇ। ਭਾਵੇਂ ਮਿਣ ਕੀ ਰੱਖਿਆ ਸੀ ਆਪਾਂ, 12.25, 12.25 ਤੇ 12.25, ਠੀਕ ਆ। ਪ੍ਰੈਸ ਲਾਜ਼ਮੀ ਮਾਰਨੀ ਹੈ। ਜਦੋਂ ਆਪਾਂ ਪ੍ਰੈਸ ਮਾਰਦੇ ਨਾ, ਕਈ ਵਾਰੀ ਕੱਪੜੇ ਨੇ ਸੁੰਗੜਨਾ ਹੁੰਦਾ, ਕਈ ਵਾਰੀ ਵਧਣਾ ਹੁੰਦਾ, ਉਹ ਦੋਨੇ ਚੀਜ਼ਾਂ ਦਾ ਆਪਣਾ ਕੰਮ ਨਿਬੜ ਜਾਂਦਾ। ਨਹੀਂ ਤਾਂ ਜਦੋਂ ਆਪਾਂ ਪਹਿਲਾਂ ਸੂਟ ਬਣਾ ਕੇ ਅੱਧਾ ਪਾ ਕੇ ਵੇਹਣੇ ਉਦੋਂ ਸਹੀ ਹੁੰਦਾ, ਜਦੋਂ ਪ੍ਰੈਸ ਮਾਰਦੇ ਆ ਫਿਰ ਕੀ ਹੁੰਦਾ, ਖੁੱਲ੍ਹ ਜਾਂਦਾ ਸੂਟ, ਇਹਦੇ ਵਿੱਚ ਨਿੱਕੇ ਨਿੱਕੇ ਵੱਟ ਪੈ ਜਾਂਦੇ ਆ, ਜਿਹਦੇ ਕਰਕੇ ਸੂਟ ਖੁੱਲ੍ਹ ਜਾਂਦਾ ਬਾਅਦ ਚ। ਤਾਂ ਕਰਕੇ ਤੁਸੀਂ ਕੱਟਣ ਵੇਲੇ ਚੰਗੀ ਤਰ੍ਹਾਂ ਪ੍ਰੈਸ ਮਾਰ ਲਿਆ ਕਰੋ ਇਹਦੀ। ਹਾਂ, ਨਾਲੇ ਫਿਟਿੰਗ ਦਾ ਫਰਕ ਨਹੀਂ ਪੈਂਦਾ, ਨਾਲੇ ਕੱਟਣ ਵੇਲੇ ਵੀ ਸਫਾਈ ਆਊਗੀ ਪੂਰੀ। ਇਹਦੇ ਉੱਪਰ ਬੈਕ ਪੱਲਾ ਆਪਾਂ ਰੱਖਾਂਗੇ। ਇਹ ਠੀਕ ਆ। ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ ਨਾ, ਉਹ ਲਾਜ਼ਮੀ ਧਿਆਨ ਦੇਣ। ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ, ਕਿਉਂਕਿ ਜਦੋਂ ਤੁਹਾਨੂੰ ਸਮੱਸਿਆ ਹੁੰਦੀ ਆ ਉਦੋਂ ਮੇਰੀ ਸਮੱਸਿਆ ਹੋ ਜਾਂਦੀ ਆ ਉਹ, ਹਨਾ, ਵੀ ਕਿਸੇ ਦਾ ਵੀ ਸੂਟ ਪਿੱਛੇ ਨੂੰ ਜਾਂਦਾ, ਉਹ ਫਿਰ ਕਈ ਵਾਰੀ ਕੀ ਹੁੰਦਾ ਬਾਅਦ 'ਚ ਪਤਾ ਲੱਗਦਾ, ਫਿਰ ਸਾਰਾ ਪੱਟਣਾ ਪੈਂਦਾ। ਤਾਂ ਪਹਿਲਾਂ ਹੀ ਤੁਸੀਂ ਇਹਨੂੰ 0.75 ਇੰਚ ਜਾਂ 1 ਇੰਚ ਵੱਧ ਰੱਖ ਲਿਆ ਕਰੋ। ਤੁਹਾਨੂੰ ਪਤਾ ਵੀ ਜਿਹੜੀਆਂ ਕੁੜੀਆਂ ਦੇ ਜਾਂ ਬੀਬੀਆਂ ਭੈਣਾਂ ਦੇ ਵੱਡੀ ਉਮਰ ਦੇ, ਆਪਣੇ ਮਾਤਾ ਦੇ, ਹਨਾ, ਵੀ ਪਿੱਛੇ ਨੂੰ ਗਲਮਾ ਜਾਂਦਾ, ਆਪਾਂ ਨੂੰ ਪਤਾ ਹੀ ਹੁੰਦਾ ਵੀ ਇਹਦੇ ਕੁਛ ਪਸੰਦ ਹੀ ਨਹੀਂ ਆਉਂਦਾ, ਇਹਦਾ ਸੂਟ ਮੈਂ ਜਿੰਨਾ ਮਰਜ਼ੀ ਵਧੀਆ ਬਣਾ ਦਿਆਂ, ਇਹ ਕਹੂ ਮੇਰਾ ਪਿੱਛੇ ਨੂੰ ਗਲਾ ਜਾਂਦਾ। ਉਹਨੇ ਤੁਸੀਂ ਆ ਵੱਧ ਰੱਖ ਦਿਆ ਕਰੋ 0.75 ਇੰਚ ਲਗਭਗ, ਠੀਕ ਆ। ਬਾਕੀ ਸ਼ੇਪ ਸਾਰੀ ਉਵੇਂ ਇਸ ਤਰ੍ਹਾਂ।
ਹਾਂ, ਇੱਥੋਂ ਮਿਣ ਕੇ ਵੀ ਦਿਖਾਉਣਾ ਤੁਹਾਨੂੰ ਕਿੰਨਾ ਹੈ ਮੇਰਾ, 1.5.1 ਆ ਚੀਜ਼। ਲਓ, ਆਪਾਂ ਇਹਨਾਂ ਦੇ ਇੱਕੋ ਜਿਹੇ ਕੱਟਾਂਗੇ, ਥੋੜਾ ਜਿਹਾ ਵੱਧ ਰੱਖੂੰਗਾ ਮੈਂ। ਵੈਸੇ ਆਪਣੇ ਸੂਟ ਪਿੱਛੇ ਨੂੰ ਨਹੀਂ ਜਾਂਦੇ, ਕਦੇ ਵੀ ਕੰਪਲੇਂਟ ਨਹੀਂ ਆਉਂਦੀ, ਕਿਉਂਕਿ ਹੱਥ ਨਾ ਟਿਕ ਜਾਂਦਾ। ਜਦੋਂ ਆਪਾਂ ਕੰਮ ਕਰੀ ਜਾਂਦੇ ਕਰੀ ਜਾਂਦੇ, ਫਿਰ ਉਹ ਚੀਜ਼ਾਂ ਦੀ ਦਿੱਕਤ ਆਉਣੋਂ ਹਟ ਜਾਂਦੀ ਆ। ਕੀ ਆਖਣਾ, ਵੈਸੇ ਮੇਰੇ ਧਿਆਨ ਦੇ ਵਿੱਚ ਵੀ ਨਹੀਂ ਵੀ ਕਿਸੇ ਦਾ ਕੋਈ ਸੂਟ ਆਪਣਾ ਗਾਹਕ ਦਾ ਬਣਿਆ ਹੋਇਆ ਪਿੱਛੇ ਨੂੰ ਜਾਵੇ, ਕੋਈ ਬਣਾਉਣ ਦੇ ਵਿੱਚ ਵੀ ਫਰਕ ਹੋ ਸਕਦਾ ਹਨਾ। ਤਾਂਹੀਓ ਮੈਂ ਤੁਹਾਨੂੰ ਕਹਿਣਾ ਵੀ ਇੱਕ ਅੱਧੀ ਵੀਡੀਓ ਮੈਂ ਤੁਹਾਨੂੰ ਸੂਟ ਬਣਾ ਕੇ ਦਿਖਾ ਦੂੰ, ਫਿਰ ਤੁਹਾਡੀ ਜਿਹੜੀ ਇਹ ਦਿੱਕਤ ਆ ਉਹ ਤੁਹਾਡੀ ਦੂਰ ਹੋ ਜਾਊਗੀ, ਗਲਾ ਪਿੱਛੇ ਨੂੰ ਜਾਣ ਵਾਲੀ ਹਨਾ। ਕਈ ਵਾਰੀ ਕੋਈ ਪਲੋਈਆਂ ਪਾਉਣ 'ਚ ਫਰਕ ਹੁੰਦਾ ਜਾਂ ਕੋਈ ਕਾਟ ਵਗੈਰਾ 'ਚ ਫਰਕ ਹੁੰਦਾ। ਇੱਕ ਮੇਰੇ ਕੋਲੇ ਹੋਰ ਸ਼ਿਕਾਇਤ ਹੈ, ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਅੱਗੇ ਇੱਕ ਦੂਜੇ ਨੂੰ ਦੱਸਦੀਆਂ ਨਹੀਂ, ਕਹਿੰਦੀਆਂ ਵੀ ਅਸੀਂ ਕਾਟ ਨਹੀਂ ਦੱਸਣੀ ਤੁਹਾਨੂੰ ਜਾਂ ਕੋਈ ਹੋਰ। ਇਸ ਤਰ੍ਹਾਂ ਕਿਸੇ ਭੈਣ ਨੇ ਨਹੀਂ ਕਰਨਾ। ਜੇ ਕੋਈ ਤੁਹਾਨੂੰ ਪੁੱਛਣ ਆਉਂਦਾ ਤਾਂ ਕੰਮ ਛੱਡ ਕੇ ਉਹਨੂੰ ਦੱਸਿਆ ਕਰੋ ਕਾਟ ਵਗੈਰਾ ਪਾਉਣੀ, ਠੀਕ ਆ। ਤਾਂ ਬਹੁਤ ਪੁੰਨ ਦਾ ਕੰਮ ਆ ਜਦੋਂ ਆਪਾਂ ਕਿਸੇ ਨੂੰ ਦੱਸਦੇ ਆ, ਜ਼ਰੂਰ ਦੱਸਿਆ ਕਰੋ ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ। ਆਪਣਾ ਕੰਮ ਕੋਈ ਨਹੀਂ ਖੋਹਣ ਲੱਗਿਆ ਸਮਾਂ ਦੀ, ਜੇ ਆਪਾਂ ਗੁਣ ਨੂੰ ਵੰਡਾਂਗੇ ਤਾਂ ਓਨਾ ਹੀ ਆਪਣੇ ਕੋਲੇ ਵਧੂਗਾ। ਤਾਂ ਆ ਜਾਓ ਆਪਾਂ ਹੁਣ ਨੀਚੇ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾ ਦਿਆਂ। 2.5 ਇੰਚ ਆਪਾਂ ਥੱਲੇ ਮੋੜਾਂਗੇ, ਆ ਵੀ ਲਾਤੇ। ਲਓ ਜੀ, ਟੱਕ ਨਾਲ ਦੀ ਨਾਲ ਸਾਰੇ ਲਾ ਦਿਆ ਕਰੋ। ਬਾਕੀ ਮੈਂ ਤੁਹਾਨੂੰ ਪਲੋਂਗਾ ਨਿਸ਼ਾਨ ਵੀ ਨਾਲ ਨਾਲ ਚੱਕ ਕੇ ਦਿਖਾ ਦੂੰਗਾ ਹਨਾ। ਜਿੱਥੇ ਕਿਤੇ ਵੀ ਤੁਹਾਨੂੰ ਦਿੱਕਤ ਆਉਂਦੀ ਨਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਾਜ਼ਮੀ ਦੱਸਿਆ ਕਰੋ ਵੀ ਬਾਈ ਆਹ ਚੀਜ਼ ਤੇ ਸਾਨੂੰ ਆ ਕੇ ਦਿੱਕਤ ਆ ਜਾਂਦੀ ਆ। ਹਲਕਾ ਜਿਹਾ ਚੱਕਾਂਗੇ ਆਪਾਂ ਸਾਈਡ ਤੋਂ, ਬਾਹਲਾ ਨਹੀਂ, ਬਸ ਇਹ ਇੰਨਾ ਕੁ, ਠੀਕ ਆ। 1.5 ਕੁ ਸੂਟ ਆ ਟੱਕਾਂ ਦੇ ਵਿੱਚ ਟੱਕ ਲਾ ਲਿਆ। ਹੁਣ ਆਪਾਂ ਪਲੋਂਗਾ ਨਿਸ਼ਾਨ ਬਸ ਦੁਬਾਰੇ ਚੱਕ ਲਾਉਣ ਨੂੰ ਪਹਿਲਾਂ ਹੀ ਲਾ ਦਾਂਗੇ ਇੱਥੋਂ। ਫਿਰ ਵੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਨਾ, ਤੁਸੀਂ ਸੰਗਣਾ ਨਹੀਂ ਕਿਸੇ ਭੈਣ ਨੇ, WhatsApp ਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਹਨਾ। ਕਮੈਂਟ ਮੈਂ ਸਾਰੇ ਪੜ੍ਹਦਾ ਹੁੰਦਾ, ਟਾਈਮ ਲੱਗ ਜਾਂਦਾ ਕਈ ਵਾਰੀ, ਦੋ ਦੋ ਦਿਨ ਵੀ ਬਾਅਦ ਮੈਂ ਜਵਾਬ ਦਿੰਦਾ ਚੀਜ਼ ਦਾ। ਹੁਣ ਆਪਾਂ ਇੱਥੋਂ ਲਾਵਾਂਗੇ ਪਲੋਂਗਾ ਨਿਸ਼ਾਨ। ਕਿੰਨੇ ਤੇ ਆ ਪਲੋਈਆਂ ਇਹਨਾਂ ਦੀਆਂ? 11 ਤੇ। ਆਪਾਂ ਲਾਵਾਂਗੇ 11.5 ਤੇ, ਅੱਧਾ ਇੰਚ ਉੱਪਰ ਮੁੜ ਜੂ ਨਾ, ਇੱਥੇ ਆਏ ਸਿਉਣ ਦੇ ਵਿੱਚ ਆ ਜੂ ਕੱਪੜਾ। ਥੱਲੇ ਨੂੰ ਕਿੰਨਾ? 7 ਇੰਚ। ਇਹ ਆ 7 ਇੰਚ ਹੋ ਗਿਆ ਨਾ। ਇੱਥੋਂ ਇਸ ਤਰ੍ਹਾਂ ਐਂ ਟੋਹ ਟੋਹ ਕੇ ਲਾ ਲਿਆ ਕਰੋ ਬਸ, ਬਿਲਕੁਲ ਸੌਖਾ ਤਰੀਕਾ ਹੈ।
ਬਾਕੀ ਜੇ ਕਿਸੇ ਭੈਣ ਦਾ ਪਲਾਜੋ ਵਗੈਰਾ ਅੰਦਰ ਨੂੰ ਚੜ੍ਹਦਾ, ਉਹ ਵੀ ਮੈਨੂੰ ਦੱਸ ਦਿਆ ਕਰੋ। ਵੈਸੇ ਤਾਂ ਵੀਡੀਓ ਬਹੁਤ ਪਾਉਂਦਾ ਹੋਊਗਾ, ਫਿਰ ਦੁਬਾਰੇ ਪਾ ਦੂੰਗਾ, ਹਨਾ। ਬਾਈ ਆਪਣੇ ਕੋਲ ਤਾਂ ਕੱਪੜੇ ਬਣਦੇ ਹੀ ਰਹਿੰਦੇ ਆ, ਕੋਈ ਮੈਨੂੰ ਬਸ 5-10 ਮਿੰਟਾਂ ਦਾ ਫਰਕ ਪੈਂਦਾ ਨਾਲ ਵੀਡੀਓ ਬਣਾਉਣ ਤੇ। ਤਾਂ ਮੈਨੂੰ ਖੁਸ਼ੀ ਬਹੁਤ ਹੁੰਦੀ ਜਦੋਂ ਕਿਸੇ ਭੈਣ ਦਾ ਫੋਨ ਆਉਂਦਾ ਵੀ ਬਾਈ ਅਸੀਂ ਸੂਟ ਹੁਣ ਤੁਹਾਡੇ ਹਿਸਾਬ ਨਾਲ ਕੱਟਿਆ ਤੇ ਬਣਾਇਆ, ਬਹੁਤ ਵਧੀਆ ਫਿਟਿੰਗ ਆਈ, ਉਦੋਂ ਸਾਰਾ ਥਕੇਵਾਂ ਹੀ ਲਹਿ ਜਾਂਦਾ ਹੈਗਾ, ਹਨਾ। ਤਾਂ ਇਸੇ ਤਰ੍ਹਾਂ ਹੀ ਆਪਾਂ ਸਾਈਡਾਂ ਨਿਸ਼ਾਨ ਵੀ ਚੱਕ ਦਾਂਗੇ 1.5, ਇੱਥੋਂ ਇੱਧਰ ਨੂੰ ਕਰ ਲੈਣਾ ਥੋੜਾ ਜਿਹਾ, ਠੀਕ ਹੈ। ਇੱਧਰੋਂ 1.5 ਕਰਕੇ ਇੱਧਰ ਨੂੰ ਕਰ ਲੈਣਾ। ਇਸੇ ਤਰ੍ਹਾਂ ਹੀ ਆਪਾਂ ਨੀਚੇ ਵਾਲੇ ਪਲੌਂਗ ਨਿਸ਼ਾਨ ਚੱਕ ਦਾਂਗੇ। ਲਓ ਜੀ, ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜਦੋਂ ਤੁਹਾਨੂੰ ਵਧੀਆ ਲੱਗਦੀ ਹੈ ਤਾਂ, ਹਨਾ। ਜਿਹੜੀਆਂ ਭੈਣਾਂ ਕੋਲੇ ਗਰੁੱਪ ਬਣੇ ਹੁੰਦੇ ਆ ਕੋਈ ਰਿਸ਼ਤੇਦਾਰਾਂ ਵਾਲੇ, ਉਹਦੇ ਵਿੱਚ ਪਾਇਆ ਕਰੋ ਤਾਂ ਕਿ ਸਾਰੀਆਂ ਭੈਣਾਂ ਕੰਮ ਸਿੱਖ ਸਕਣ। ਅਗਲਾ ਗਲਾ ਕਿੰਨਾ ਇਹਨਾਂ ਦਾ, ਇੱਥੇ ਆਪਾਂ ਲਿਖ ਦਾਂਗੇ 6.5, ਤਾਂ ਕਿ ਵਾਰੀ-ਵਾਰੀ ਆਪਾਂ ਨੂੰ ਕਾਪੀ ਨਾ ਚੱਕਣੀ ਪਵੇ, ਟਾਈਮ ਬਚਦਾ ਆਪਣਾ। ਇੱਥੇ ਆਪਣਾ ਜਿਵੇਂ ਨੰਬਰ ਆ, ਮੇਰੇ ਕੋਲ ਤਾਂ ਡਾਇਰੀ ਆ, ਜੇ ਕਿਸੇ ਭੈਣ ਨੇ ਡਾਇਰੀ ਛਪਵਾਉਣੀ ਆ ਤਾਂ ਉਹ ਵੀ ਤੁਸੀਂ ਵਿਆਹ ਸ਼ਾਦੀ ਵਾਲੇ ਜਿੱਥੇ ਆਪਣੇ ਕਾਰਡ ਛਪਦੇ, ਘੱਟ ਤੋਂ ਘੱਟ 5 ਡਾਇਰੀਆਂ ਛਪ ਜਾਂਦੀਆਂ, ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੇ ਉਹਨਾਂ ਵਾਸਤੇ ਆ। ਹੁਣ ਛਾਤੀ ਕਿੰਨੀ ਹੈ ਇੱਥੋਂ 19.5, ਆਪਾਂ ਇੱਥੇ ਲਿਖਤਾ 19.5। ਕਮਰ ਕਿੰਨੀ ਹੈ 16.5, ਇੱਥੇ ਲਿਖਤਾ 16.5 ਕਮਰ। ਸਾਈਡ ਸਿਲਾਈ ਕਿੰਨੀ ਹੈ 15, ਆਪਾਂ ਇੱਥੇ ਲਿਖਤਾ ਸਾਈਡ ਸਿਲਾਈ 15। ਇਹ ਲਾਜ਼ਮੀ ਮਿਣ ਕੇ ਰੱਖਿਆ ਕਰੋ। ਹਿੱਪ ਕਿੰਨੀ ਆ 20.5, ਕਿਉਂਕਿ ਜਦੋਂ ਪਾਈਪਿੰਗ ਲੱਗ ਜਾਂਦੀ ਹੈ ਫਿਰ ਪੱਟ ਦੇੜ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਪਹਿਲਾਂ ਕੱਲੀ ਕੱਲੀ ਚੀਜ਼ ਨੂੰ ਮਿਣ ਕੇ ਰੱਖ ਲਿਆ ਕਰੋ, 5-10 ਮਿੰਟਾਂ ਦਾ ਹੀ ਫਰਕ ਪੈਂਦਾ ਹੈਗਾ। ਸਾਰੇ ਨਿਸ਼ਾਨ ਚੱਕੇ ਗਏ ਨਾ? ਜੇ ਫਿਰ ਵੀ ਕਿਸੇ ਚੀਜ਼ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਮੈਨੂੰ ਦੱਸ ਦਿਓ। ਹੁਣ ਆਪਾਂ ਬਾਹਾਂ ਕੱਟਾਂਗੇ, ਬਾਹਾਂ ਦੇ ਵਿੱਚ ਜੋੜ ਕਿਵੇਂ ਪਾਉਣਾ, ਕਿੱਥੇ ਪਾਉਣਾ, ਉਹ ਵੀ ਤੁਹਾਨੂੰ ਮੈਂ ਨਾਲ ਨਾਲ ਦੱਸੂ। ਜਿਹੜੀ ਬਾਂਹ ਦੀ ਲੰਬਾਈ ਇਹਨਾਂ ਦੀ ਉਹ 18 ਇੰਚ, 18 ਤੇ 2 ਇੰਚ ਆਪਾਂ ਵੱਧ ਰੱਖਦੇ ਹੁੰਦੇ ਹਾਂ, 20। 20 ਇੰਚ ਦਾ ਆਪਾਂ ਪੀਸ ਲਾ ਲਾਂਗੇ ਇੱਥੋਂ, 18 ਤੇ 2 20। ਲਓ ਜੀ, ਹਲਕਾ ਜਿਹਾ 20 ਤੋਂ ਵੱਧ ਰੱਖਿਆ ਮੈਂ, ਕਈ ਵਾਰੀ ਕਾਨ ਵਗੈਰਾ ਹੁੰਦਾ। ਜਿਹੜਾ ਮੋਢਾ ਇਸ ਭੈਣ ਦਾ ਉਹ 17.5, ਆਪਾਂ ਦੇਖਾਂਗੇ ਜੋੜ ਜੇ ਤਾਂ ਬਾਹਲਾ ਪੈਂਦਾ ਹੋਵੇ ਫਿਰ ਤਾਂ ਇੱਥੇ ਪਾਵਾਂਗੇ, ਜੇ ਘੱਟ ਪੈਂਦਾ ਫਿਰ ਬੈਕ ਤੇ ਕਰ ਦਾਂਗੇ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜੇ ਜ਼ਿਆਦਾ ਪੈਂਦਾ ਫਿਰ ਨਹੀਂ ਆਪਾਂ ਬਾਹਲਾ ਉਹ ਕਰਨਾ। ਐਂ ਕਰਕੇ ਦੇਖ ਲਿਆ ਕਰੋ, ਜੇ ਤੁਹਾਨੂੰ ਐਂ ਲੱਗੇ ਨਾ ਜੋੜ ਜ਼ਿਆਦਾ ਪੈਂਦਾ।
ਸੋ 17.5 ਮੋਢਾ ਇਹਨਾਂ ਦਾ ਇੱਥੋਂ, ਯਾਨੀ ਕਿ 17.5, 8.75, ਇੱਥੇ ਲਗਭਗ ਪਿੱਛੇ ਆ ਜਾਊਗਾ ਲੋਟ, ਕੋਈ ਬਾਹਲਾ ਨਹੀਂਗਾ, ਹਲਕਾ ਜਿਹਾ ਹੀ ਹੈਗਾ। ਜੇ ਆਪਾਂ ਨੂੰ ਐ ਨਹੀਂ ਪਾਉਣਾ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇੱਥੇ ਪਾ ਸਕਦੇ ਹੋ, ਠੀਕ ਆ, ਉਹ ਜਮੇ ਨਹੀਂ ਦਿਸਣਾ ਗਾ। ਜੇ ਇੱਥੋਂ ਵਾਲਾ ਜੋੜ ਕਹੋਗੇ, ਮੈਂ ਉਹ ਵੀ ਪਾ ਦਿੰਦਾ ਗਾ, ਸੌਖਾ ਹੋ ਜਾਂਦਾ ਕਿਉਂਕਿ ਭੈਣਾਂ ਨੂੰ ਪਾਉਣਾ। ਕੰਨੀ ਆਪਾਂ ਪਹਿਲਾਂ ਇਹਦੀ ਕੱਟ ਦਿਆਂਗੇ। ਬਾਕੀ ਜੋੜ ਤੇ ਨਾ ਇੰਟਰਲੌਕ ਜ਼ਰੂਰ ਮਾਰ ਲਿਆ ਕਰੋ। ਜਦੋਂ ਆਪਾਂ ਬਾਹਾਂ ਦੀ ਸਿਉਣ ਮਾਰ ਲਈ, ਪਹਿਲੇ ਇੰਟਰਲੌਕ ਮਾਰ ਲਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਧਾਗੇ ਨਾ ਨਿਕਲਣ। ਆਹ ਲਓ, ਆਹ ਮੈਂ ਤੁਹਾਨੂੰ ਦੂਜਾ ਜੋੜ ਪਾ ਕੇ ਦਿਖਾ ਦਿੰਦਾ। ਇਹ ਬਿਲਕੁਲ ਹੀ ਨਹੀਂ ਮਹਿਸੂਸ ਹੋਊ ਜੋੜ ਪਾਇਆ ਜਾਂ ਨਹੀਂ ਪਾਇਆ ਬਾਂਹ 'ਚ, ਹਨਾ। ਇੱਥੋਂ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਚੜਾਅ ਕਰ ਲਾਂਗੇ ਜਿੰਨਾ ਕੁ ਆਪਣਾ ਚੜਾਅ। ਲਓ ਜੀ, ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਜਿੰਨਾ ਆਪਣਾ ਦਬਾਅ ਆਊਗਾ ਇਹਦਾ ਉੱਤੇ ਚੜਾਅ ਕਰ ਲੈਣਾ ਇਸ ਤਰ੍ਹਾਂ ਸਿਉਣ ਦਾ ਨਾ। ਆਹ ਦੇਖੋ ਐ। ਹੁਣ ਜਿਹੜਾ ਮੋਢਾ ਇਹਨਾਂ ਦਾ, ਉਹ ਇੱਥੋਂ ਆਪਾਂ ਗੋਲਾਈ ਪਾਉਣੇ ਹੁੰਦੇ ਆ, ਆਹ 3 ਇੰਚ ਰੱਖਣੀ। ਬਾਂਹ ਦੀ ਮੂਹਰੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਸੀਗੀ ਵੀ 10.5 ਆ, ਯਾਨੀ ਕਿ 5.25 ਆ, ਇੱਥੇ 5.25 ਹੈਗੀ ਆ। ਆਹ ਆਪਾਂ ਇੰਨਾ ਦਬਾਅ ਰੱਖ ਲਾਂਗੇ 2 ਇੰਚ, ਖੁੱਲ੍ਹਾ ਪੀੜਾ ਕਰਨੀ। ਕੂਹਣੀ 7 ਇੰਚ ਆ, ਕੂਹਣੀ ਲਾਜ਼ਮੀ ਮਿਣਿਆ ਕਰੋ। ਕਈ ਭੈਣਾਂ ਪੁੱਛਦੇ ਕੂਹਣੀ ਕਿਵੇਂ ਮਿਣਨੀ ਆ। ਕੂਹਣੀ ਮਿਣਨ ਦਾ ਤਰੀਕਾ ਸੌਖਾ ਹੈਗਾ। ਤੇ ਮੇਰੀ ਕੂਹਣੀ ਐ ਐ ਕੂਹਣੀ ਮਿਣ ਕੇ ਨਾ ਐ ਮੋੜ ਕੇ ਦੇਖ ਲਿਆ ਕਰੋ, ਠੀਕ ਆ। ਆਹ ਦੇਖੋ, ਬਿਲਕੁਲ ਸਹੀ ਕੂਹਣੀ ਮਿਣਨ ਦਾ ਤਰੀਕਾ, ਐ ਨਾਪ ਲਿਆ ਕਰੋ, ਠੀਕ ਆ। ਬਾਕੀ ਇਹਦੇ ਵਿੱਚ ਵੀ ਆਪਾਂ ਦਬਾਅ ਰੱਖਾਂਗੇ। ਪਹਿਲਾਂ ਇੱਥੋਂ ਆਪਾਂ ਨੇ ਗੋਲਾਈ ਪਾ ਦੇਣੀ 2 ਇੰਚ ਛੱਡ ਕੇ ਆਹ ਵਾਲੀ। ਬਾਕੀ ਨਾਪ ਨੂਪ ਲੈਣ ਦਾ ਕੋਈ ਚੱਕਰ ਨਹੀਂ, ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦਾ, ਤੁਸੀਂ ਮੈਨੂੰ ਇਕੱਲਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਹੀ ਕਰਨਾ, ਨਾਪ ਮੈਂ ਆਪੇ ਲੈ ਕੇ ਵੀਡੀਓ ਬਣਾ ਕੇ ਪਾ ਦੂੰਗਾ। ਜਿੰਨਾ ਭੈਣਾਂ ਨੂੰ ਸਮਝ ਆਉਂਦੀ ਆ, ਉਹ ਕਮੈਂਟ ਜ਼ਰੂਰ ਕਰਿਆ ਕਰੋ, ਜਾਂ ਸੂਟ ਦੀ ਫਿਟਿੰਗ ਸਹੀ ਆਉਂਦੀ ਆ ਮੇਰੇ ਕੱਟਣ ਦੇ ਹਿਸਾਬ ਦੇ ਨਾਲ, ਹਨਾ। ਫਿਰ ਥਕੇਵਾਂ ਲਹਿੰਦਾ ਮੇਰਾ ਵੀ ਹਾਂ ਠੀਕ ਆ, ਆਪਣਾ ਜਿਹੜੀ ਮਿਹਨਤ ਕਰਦੇ ਆ ਉਹਨੂੰ ਫਲ ਲੱਗਦਾ। ਜਿਹੜੀ ਚੀਜ਼ ਦੀ ਵੀ ਤੁਹਾਨੂੰ ਦਿੱਕਤ ਆਉਂਦੀ ਜਾਂ ਆਵਾਜ਼ ਘੱਟ ਵੱਧ ਆਉਂਦੀ ਆ ਜਾਂ ਕੁਝ ਵੀ ਹੁੰਦਾ, ਉਹ ਨਾਲ ਦੀ ਨਾਲ ਦੱਸਿਆ ਕਰੋ, ਹਨਾ। ਦੱਸੇ ਬਿਨਾਂ ਫਿਰ ਪਤਾ ਨਹੀਂ ਲੱਗਦਾ ਗਾ।
ਹੁਣ ਆਪਾਂ ਇਹਨੂੰ ਜੋੜ ਨੂੰ ਇਹਦੇ ਵਿੱਚ ਹੀ ਰੱਖ ਦਿਆਂਗੇ। ਸਟੈਪਲ ਹੁਣ ਆਹ ਪਿਆ, ਸਟੈਪਲ ਦੇ ਨਾਲ ਆਪਾਂ ਇਹਨੂੰ ਸਟੈਪ ਕਰ ਦਿਆਂਗੇ ਤਾਂ ਕਿ ਜੋੜ ਗਮਾਚੇ ਨਾ। ਜਦੋਂ ਆਪਾਂ ਇਹਨੂੰ ਜੜਨਾ ਹੋਇਆ, ਇੱਥੋਂ ਕੱਟ ਕੇ ਨਾ ਪਹਿਲਾਂ ਹੀ ਜੋੜ ਲਾ ਕੇ ਇੰਟਰਲੋਕ ਪਹਿਲਾਂ ਮਾਰ ਲਈ, ਫਿਰ ਨਾਲ ਤਾਂ ਇੱਧਰ ਲੂਲਾ ਜਿਹਾ ਨਹੀਂ ਲੌਂਕਦੀਆਂ, ਨਾਲ ਇੱਥੇ ਨਹੀਂ ਹੁੰਦਾ, ਫਿਰ ਸਫਾਈ ਆਉਂਦੀ ਆ। ਠੀਕ ਆ, ਇਸੇ ਤਰ੍ਹਾਂ ਹੀ ਆਪਾਂ ਇੱਥੇ ਲਿਖ ਦਾਂਗੇ ਵੀ ਕਿੰਨਾ ਮੋਢਾ, ਮੋਢਾ 17.5, ਕੂਹਣੀ ਕਿੰਨੀ ਹੈ 14, ਤੇ ਬਾਂਹ ਦੀ ਮੂਹਰੀ ਕਿੰਨੀ ਆ 10.5। ਠੀਕ ਆ, ਸਾਰਾ ਸੂਟ ਆਪਣਾ ਕੱਟਿਆ ਗਿਆ ਨਾ। ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ, ਕਿਸੇ ਦੀ ਵੀ ਚੀਜ਼ ਦੀ ਸਮਝ ਨਹੀਂ ਵੀ ਕਿੰਨਾ ਤੀਰਾ ਰੱਖਿਆ ਸੀ ਜਾਂ ਮੋਢਾ ਕਾਹਦੇ ਕਿਵੇਂ ਹਨਾ, ਤਾਂ ਤੁਸੀਂ ਕੀ ਕਰਨਾ, ਕੱਲਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਮੈਂ ਆਪੇ ਤੁਹਾਨੂੰ ਉਹਦਾ ਜਵਾਬ ਦਊਂਗਾ ਵੀ ਇਸ ਤਰ੍ਹਾਂ ਕਰਨਾ, ਜਾਂ ਕੱਲ੍ਹ ਨੂੰ ਫੇਰ ਸੂਟ ਕੱਟੂੰਗਾ ਫੇਰ ਸਮਝਾ ਦੂੰਗਾ। ਠੀਕ ਆ, ਬਾਕੀ ਵੀਡੀਓ ਜੇ ਵਧੀਆ ਲੱਗਦੀ ਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਫੇਸਬੁੱਕ ਵਗੈਰਾ ਚਲਾਉਂਦੀਆਂ ਉਹ YouTube ਤੋਂ ਲਿੰਕ ਚੱਕ ਕੇ ਫੇਸਬੁੱਕ ਤੇ ਪਾਇਆ ਕਰੋ ਹਨਾ, ਤਾਂ ਕਿ ਦੂਜੀਆਂ ਭੈਣਾਂ ਕੋਲ ਵੀ ਜਾ ਸਕੇ ਵੀਡੀਓ। ਤੇ ਜਿਹੜੀਆਂ ਭੈਣਾਂ ਨੂੰ ਮੈਂ ਦੱਸਿਆ ਸੀਗਾ ਵੀ ਬੈਨ ਜੇ ਕਿਸੇ ਨੇ ਬਣਾਉਣਾ, ਜਿਵੇਂ ਗਰਮੀ ਆ ਗਈ ਨਾ, ਆਪਾਂ ਨੂੰ ਐਂ ਵੀ ਧੌਣ ਕਾਲੀ ਹੋ ਜੂ, ਤਾਂ ਉਹਨਾਂ ਨੇ ਤੀਰਾ ਐ ਮਿਣਨਾ ਪਿੱਛੇ ਦੀ, ਮੋਢੇ ਪੂਰੇ ਵੱਡੇ ਹੁੰਦੇ ਆ ਬੈਨ ਵਾਲੇ ਕੁੜਤੇ ਦੀ, ਲਾਜ਼ਮੀ ਧਿਆਨ ਰੱਖਣਾ। ਜੇ ਹੁਣ ਆਪਾਂ 12.5 ਤੀਰਾ ਇਹਨਾਂ ਦਾ 12.5 ਤੇ ਬੈਨ ਲਾਤਾ ਤਾਂ ਮੋਢੇ ਇੱਥੇ ਚੜ੍ਹ ਜਾਣਗੇ, ਸੂਟ ਟਾਈਟ ਹੋ ਜਾਊਗਾ। ਉਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਫੋਨ ਕਰਕੇ ਪੁੱਛ ਲਿਆ ਕਰੋ ਜੇ ਨਹੀਂ ਪਤਾ ਲੱਗਦਾ ਸ਼ਾਮ ਨੂੰ 8 ਵਜੇ ਤੋਂ ਬਾਅਦ ਹਨਾ, ਜਾਂ ਤੁਸੀਂ ਦੂਸਰੇ ਚੈਨਲ ਤੇ ਜਿਹੜਾ ਨੰਬਰ ਦਿੱਤਾ ਹੋਇਆ ਅੰਮ੍ਰਿਤਪਾਲ ਕੌਰ ਦਾ, ਉਹ ਤੇ ਫੋਨ ਲਾ ਸਕਦੇ ਹੋ ਹਨਾ, ਦਿਨੇ ਜੇ ਕਿਸੇ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ ਤਾਂ। ਠੀਕ ਆ ਜੀ, ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਦੱਸਿਓ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।